ਭੁੱਲ ਚੁੱਕ ਕਿਸੇ ਕੋਲ ਵੀ ਹੋ ਸਕਦੀ ਹੈ, ਪੜ੍ਹਨ ਵਾਲੇ ਕੋਲ ਵੀ ਹੋ ਸਕਦੀ ਹੈ ਤੇ ਨਾ ਪੜ੍ਹਨ। ਹੁਣ ਇੱਕ ਬੰਦਾ ਕਹਿੰਦਾ ਪਾਪ ਲੱਗੂ, ਪਾਪ ਤੇ ਲੱਗ ਚੁੱਕਾ ਪਹਿਲਾਂ ਹੀ। ਬੱਚੇ ਨਾੜਾਂ 'ਚ ਟੀਕੇ ਲਾ ਰਹੇ ਹੋਣ, ਇਸ ਤੋਂ ਵੱਡਾ ਪਾਪ ਕਿਹੜਾ ਹੋਣਾ ਜੀ? ਦਾਜ ਕਰਕੇ ਧੀਆਂ ਬਲੀ ਚੜ੍ਹ ਰਹੀਆਂ, ਇਸ ਤੋਂ ਵੱਡਾ ਪਾਪ ਕਿਹੜਾ ਹੋਣਾ? ਬਜ਼ੁਰਗ ਮਾਵਾਂ ਨੂੰ ਘਰੋਂ ਧੱਕੇ ਪੈ ਰਹੇ ਹੋਣ, ਘਰਾਂ 'ਚ ਇੱਕ ਦੂਜੇ ਦੇ ਸਿਰ ਪਾੜਨ ਤੱਕ ਜਾਂਦੇ ਹੋਈਏ, ਇਹ ਪਾਪ ਹੀ ਤੇ ਹੈ। ਪਾਪ ਤੇ ਪਹਿਲਾਂ ਲੱਗਾ ਵਾ, ਪਾਪ ਤੇ ਲਾਹੁਣਾ ਵਾ। ਤੇ ਦੂਜੀ ਬੇਨਤੀ ਹੋਰ ਕਰਾਂ, ਇੱਕ ਬੱਚਾ ਨਾ ਜਦੋਂ ਪਹਿਲੀ ਵਾਰ ਉਹ ਬੋਲਣਾ ਸਿੱਖਦਾ ਨਾ, ਤੇ ਤੋਤਲੀ ਜ਼ਬਾਨ ਨਾਲ ਬੋਲਦਾ, ਚਾਚੇ ਨੂੰ ਤਾਤਾ ਕਹਿੰਦਾ। ਤੇ ਚਾਚਾ ਭਾਵੇਂ ਪਿੰਡ ਦਾ ਸਰਪੰਚ ਹੋਵੇ, ਭਾਵੇਂ ਐਮ ਐਲ ਏ ਹੋਵੇ ਇਲਾਕੇ ਦਾ, ਜਦੋਂ ਦਾ ਭਤੀਜਾ ਨੂੰ ਚਾਚੇ ਨੂੰ ਤਾਤਾ ਕਹਿੰਦਾ ਨਾ, ਉਹ ਫਿਰ ਵੀ ਮੱਥਾ ਚੁੰਮਦਾ ਆਪਣੇ ਭਤੀਜੇ ਦਾ ਕਿ ਮੇਰੇ ਬੱਚੇ ਨੇ ਭਾਵੇਂ ਮੈਨੂੰ ਤਾਤਾ ਹੀ ਕਿਹਾ, ਬੋਲਿਆ ਤੇ ਹੈਗਾ ਨਾ। ਕਿ ਚਾਚਾ ਗੁੱਸਾ ਕਰਦਾ ਕਿ ਤੂੰ ਮੇਰਾ ਨਾਂ ਵਿਗਾੜ ਕੇ ਲਿਆ? ਖੁਸ਼ ਹੁੰਦਾ ਨਾ। ਜੇ ਇੱਕ ਦੁਨਿਆਵੀ ਰਿਸ਼ਤੇ।